अभी मजा आएगा ना भिड़ू।
लेकिन ये साला कर क्या रहा है यहाँ पे?
ਹੋ ਦਿਲੋਂ ਸਿੱਧਿਆਂ ਨਾ ਕੋਈ ਹੇਰ ਫੇਰ ਬੱਲੀਏ, ਨੀ ਮੂਹਰੇ ਅੜਦਾ ਜੋ ਕਰਦੀ ਏ ਢੇਰ ਬੱਲੀਏ। ਜਿਹੜੇ ਬੰਦੇ ਨੂੰ ਡੋਨੇਟ ਹੋ ਜੇ ਖੂਨ ਜੱਟ ਦਾ, ਨੀ ਹੋ ਜੇ ਪਹਿਲਾਂ ਨਾਲੋਂ ਦੁੱਗਣਾ ਦਲੇਰ ਬੱਲੀਏ। ਕੁੱਲ ਦੁਨੀਆ ਦੇ ਵਿੱਚ ਦਿਲ ਜੱਟ ਨਾਲ ਦਾ ਨਾ ਕਿਤੇ ਲੱਭਦਾ ਰਕਾਨੇ। ਜਿਹੜਾ ਮਿੱਤਰਾਂ ਦੀ ਮਹਿਫਲ 'ਚ ਬਹਿਣ ਲੱਗ ਜੇ, ਉਹ ਨੀ ਦੱਬਦਾ ਰਕਾਨੇ। ਜਿਹੜਾ ਮਿੱਤਰਾਂ ਦੀ ਮਹਿਫਲ 'ਚ ਬਹਿਣ ਲੱਗ ਜੇ, ਉਹ ਨੀ ਦੱਬਦਾ ਰਕਾਨੇ। ਜਿਹੜਾ ਹੋ ਲਿੰਕ ਜਿੰਨਾ ਨਾ ਬਣਾ ਕੇ ਆ ਮੰਡੀਰ ਉੱਡਦੀ, ਲਿੰਕ ਕੱਢ ਲਿੰਕ ਮੇਰੇ ਨਾਲ ਬਣਾਉਂਦੇ ਫਿਰਦੇ। ਫਿਰਦੇ ਆ ਗਲ ਮੈਨੂੰ ਹੱਥ ਪਾਉਣ ਨੂੰ, ਵਿੱਚੋਂ ਵਿੱਚੀ ਨਾਲੇ ਘਬਰਾਉਂਦੇ ਫਿਰਦੇ। ਟੋਲਾ ਮਿੱਤਰਾਂ ਦਾ ਜੱਤੋਂ ਪੈਰ ਲਹਿਰ 'ਚ ਹੋਵੇ, ਮਹਿੰਗੇ ਮੁੱਲ ਦੀ ਰਕਾਨੇ।